ਵਾਹਿਗੁਰੂ ਸਾਹਿਬ ਜੀ। ਤਉ ਮੈਂ ਆਇਆ, ਸ਼ਰਨੀ ਆਇਆ, ਭਰੋਸੇ ਆਇਆ, ਕਿਰਪਾ ਆਇਆ। ਜਿਉ ਭਾਵੈ ਤਿਉ ਰਾਖ ਸੁਆਮੀ, ਮਾਰਗ ਗੁਰਹਿ ਪਠਾਇਆ। ਤਾਰਿਆ ਜਹਾਨ ਲਹਿਆ ਅਭਿਮਾਨ। ਜਿਨੀ ਦਰਸ਼ਨ ਪਾਇਆ, ਜਿਨੀ ਤੁਧਨੋ ਧੰਨ ਕਹਿਆ, ਤਿਨ ਜਮ ਨੇੜ ਨਾ ਆਇਆ। ਜ਼ਾਹਰਾ ਜ਼ਹੂਰ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਸਮਰੱਥ ਗੁਰੂ, ਲੋਕ ਪਰਲੋਕ ਦੇ ਰੱਖਿਅਕ ਭਗਤ ਵਛਲ ਗਿਆਨ ਦੇ ਸਾਗਰ ਗੁਰੂਆਂ ਦੇ ਗੁਰੂ ਸ਼ਬਦ ਗੁਰੂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੋਦ ਹਜ਼ੂਰੀ ਦੇ ਵਿੱਚ ਗੁਰੂ ਸ਼ਬਦ ਦੇ ਨਾਲ ਜੁੜ ਰਹੀ, ਜੁੜ ਬੈਠੀ ਸਾਧ ਸੰਗਤ ਜੀ, ਵਡਭਾਗੀ ਹੋ, ਵੱਡਿਆਂ ਭਾਗਾਂ ਵਾਲੇ ਹਾਂ ਅਸੀਂ ਸਾਰੇ ਹੀ, ਜਿਨ੍ਹਾਂ ਤੇ ਮਹਾਰਾਜ ਜੀ ਨੇ ਮਿਹਰ ਕੀਤੀ ਹੈ, ਆਪਣੀ ਗੋਦ ਬਖਸ਼ਿਸ਼ ਕੀਤੀ ਹੈ। ਇਸ ਤਪ ਰਹੇ, ਸੜ ਰਹੇ, ਭੁੱਜ ਰਹੇ ਕਲਯੁਗ ਦੇ ਵਿੱਚ ਜਿਹਨੂੰ ਗੁਰਬਾਣੀ ਰੂਪੀ ਗੋਦ ਰੂਪੀ ਠੰਡਕ ਮਿਲ ਜਾਏ, ਉਹ ਵੱਡਿਆਂ ਭਾਗਾਂ ਵਾਲਾ ਹੈ। ਜਿਹਨੂੰ ਪਿਆਸ ਲੱਗੀ ਹੋਵੇ, ਤੜਫ ਰਿਹਾ ਹੋਵੇ, ਮਰ ਰਿਹਾ ਹੋਵੇ, ਉਹਨੂੰ ਕਿਤੇ ਪਾਣੀ ਦਾ ਗਲਾਸ ਮਿਲ ਜਾਵੇ, ਉਹਦੀ ਜ਼ਿੰਦਗੀ ਬਣ ਜਾਂਦੀ ਹੈ। ਸਾਡੇ ਪਾਸ ਜੋ ਕੁਝ ਹੈ, ਚਰਨਾਂ ਦੀ ਪਿਆਸ ਬੜੀ ਮਹਿੰਗੀ ਹੈ। ਉਸ ਦੇ ਚਰਨਾਂ ਦੀ ਪਿਆਸ ਦੇ ਤੁੱਲ ਕੋਈ ਦੁਨੀਆ ਦੀ ਵਸਤੂ ਪਦਾਰਥ ਨਹੀਂ ਹੈ, ਕੋਈ ਵੀ ਨਹੀਂ ਹੈ। ਸੱਚੇ ਪਾਤਸ਼ਾਹ ਮਿਹਰ ਕਰਨ, ਅੰਦਰ ਸਾਡੇ ਪਿਆਸ ਪੈਦਾ ਹੋਵੇ। ਜਿਨ ਕੋ ਲੱਗੀ ਪਿਆਸ ਅੰਮ੍ਰਿਤ ਸੇਈ ਖਾਹੇ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਜਿਨ੍ਹਾਂ ਨੂੰ ਅੰਦਰ ਪਿਆਸ ਨਹੀਂ ਹੋਏਗੀ, ਉਹਨਾਂ ਨੂੰ ਪਾਣੀ ਵੀ ਕਈ ਵਾਰ ਸਵਾਦ ਨਹੀਂ ਲੱਗਦਾ, ਕੌੜਾ ਕੌੜਾ ਲੱਗਦਾ। ਧਿਆਨ ਦੇਣਾ। ਜਿਹਨੂੰ ਭੁੱਖ ਨਹੀਂ ਹੋਏਗੀ ਜਾਂ ਬੁਖਾਰ ਹੋਏਗਾ, ਉਹਦਾ ਰੋਟੀ ਖਾਣ ਨੂੰ ਦਿਲ ਨਹੀਂ ਕਰੇਗਾ। ਬਿਮਾਰ ਬੰਦੇ ਨੂੰ ਰੋਟੀ ਕੌੜੀ ਲੱਗਦੀ ਹੈ, ਰੋਟੀ ਕੌੜੀ ਥੋੜ੍ਹੋ ਹੈ।
ਬਿਮਾਰ ਨੂੰ ਕਿਉਂ ਕੌੜੀ ਲੱਗਦੀ ਹੈ, ਉਹ ਸਾਨੂੰ ਪਤਾ ਹੀ ਹੈ। ਬਾਣੀ ਮਿੱਠੀ ਹੈ। ਮੀਠੇ ਹਰ ਗੁਣ ਗਾਓ ਜਿੰਦੂ ਤੂੰ। ਜੇ ਕਿਸੇ ਨੂੰ ਬਾਣੀ ਦਾ ਬਚਨ ਚੁੱਭਦਾ ਹੈ, ਮੰਨ ਲਵੇ ਬਿਮਾਰ ਹੈ। ਉਹ ਕਵੇ ਕਿ ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਮਹਾਰਾਜ ਜੀ, ਮੈਂ ਰੋਗੀ ਹਾਂ, ਕਿਉਂਕਿ ਲੂਣ ਉੱਥੇ ਲੜਦਾ ਜਿੱਥੇ ਜ਼ਖਮ ਹੋਵੇ। ਧਿਆਨ ਦੇਣਾ, ਮੁੜ ਮੁੜ ਸੱਟ ਉੱਥੇ ਵੱਜਦੀ ਜਿੱਥੇ ਪਹਿਲਾਂ ਲੱਗੀ ਹੋਵੇ। ਜ਼ਖਮ ਤੇ ਲੂਣ ਲੜਦਾ ਜਿਹੜਾ ਸਹੀ ਹੈ। ਜਿਹਨੂੰ ਮਿੱਠੀ ਮਿੱਠੀ ਲੱਗਣ ਲੱਗ ਜਾਏ ਮਹਾਰਾਜ ਦੀ ਬਾਣੀ, ਜਿਹਨੂੰ ਮਹਾਰਾਜ ਦੇ ਬੋਲ ਪਿਆਰੇ ਲੱਗਣ ਲੱਗ ਜਾਣ, ਜਿਸ ਨੂੰ ਮਹਾਰਾਜ ਜੀ ਦੇ ਸ਼ਬਦ ਦੀ ਚੋਟ ਖਾਣ ਦਾ ਆਨੰਦ ਆਉਣ ਲੱਗ ਜਾਏ, ਸਮਝੇ ਪਿਆਸ ਬਣ ਗਈ। ਸਮਝ ਲੈ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੇ ਖਾਏ ਚਲੀ ਹੈ ਦੂਖ। ਉਹਨੂੰ ਭੁੱਖ ਲੱਗ ਚੁੱਕੀ ਹੈ। ਸੋ ਬੜੀ ਕੀਮਤ ਹੈ ਬਾਣੀ ਦੀ। ਜੋ ਸਾਡੇ ਪਾਸ ਹੈ ਉਹਦੀ ਕੋਈ ਕੀਮਤ ਨਹੀਂ, ਬਾਣੀ ਦੀ ਬੜੀ ਕੀਮਤ ਹੈ। ਰਾਜੇ ਨੂੰ ਸਾਧੂ ਕਹਿੰਦਾ, ਤੇਰੇ ਰਾਜ ਦੀ ਕੋਈ ਕੀਮਤ ਨਹੀਂ। ਕਹਿੰਦਾ, ਇਦਾਂ ਨਾ ਬੋਲ, ਰਾਜ ਦੀ ਕੀਮਤ ਪਾਵਰ ਹੈ, ਗ੍ਰਹਿ ਮੰਤਰਾਲਾ ਹੈ, ਹੋਰ ਬੜਾ ਕੁਛ ਹੈ, ਠੀਕ ਹੈ, ਡਿਫੈਂਸ ਹੈ, ਹੋਰ ਬੜਾ ਕੁਛ ਹੈ, ਤੂੰ ਇਦਾਂ ਨਾ ਕਰ। ਨਹੀਂ, ਤੇਰਾ ਰਾਜ ਕੁਝ ਵੀ ਨਹੀਂ, ਕੋਈ ਕੀਮਤ ਨਹੀਂ ਇਹਦੀ। ਕਿੰਨੀ ਕੁ ਕੀਮਤ ਹੈ, ਤੈਨੂੰ ਕਿਧਰੇ ਦੱਸ ਦਿਆਂਗੇ। ਪਿਆਸ। ਅੱਛਾ, ਚਲੋ ਠੀਕ ਹੈ। ਰਾਜਾ ਸ਼ਿਕਾਰ ਖੇਡਦਾ ਹੋਇਆ ਜੰਗਲ ਦੇ ਵਿੱਚ ਭਟਕ ਗਿਆ। ਉਹ ਸਾਧੂ ਦਾ ਵੀ ਉੱਥੇ ਹੀ ਵਾਸਾ ਸੀ, ਝੁੱਗੀ ਝੌਂਪੜੀ ਉੱਥੇ ਹੀ ਸੀ। ਉਹ ਭਟਕ ਗਿਆ ਜੰਗਲ ਵਿੱਚ, ਇੰਨਾ ਭਟਕ ਗਿਆ, ਉਹਨੂੰ ਰਾਹ ਨਾ ਮਿਲੇ, ਰਸਤਾ ਨਾ ਮਿਲੇ। ਇੰਨੀ ਧੁੱਪ ਪਵੇ, ਇੰਨੀ ਵੀ ਉਹਨੂੰ ਤ੍ਰੇਹ ਲੱਗ ਗਈ ਜਾਂ ਤੇਹ ਲੱਗ ਗਈ ਜਾਂ ਪਿਆਸ ਲੱਗ ਗਈ, ਮਰਨ ਲੱਗਾ, ਗਲਾ ਸੁੱਕਣ ਲੱਗਾ, ਬੁੱਲ੍ਹ ਸੁੱਕ ਗਏ, ਲਾਰ ਸੁੱਕ ਗਈ, ਥੁੱਕ ਸੁੱਕ ਗਿਆ ਤੇ ਪਾਣੀ ਦੀ ਭਾਲ ਕਰਨ ਲੱਗਾ। ਪਾਣੀ ਨਾ ਮਿਲੇ ਕਿਧਰੋਂ, ਤੜਫ ਗਿਆ। ਉਹੀ ਸਾਧੂ ਮਿਲ ਗਿਆ। ਸ਼ੁਕਰ ਹੈ, ਕਹਿੰਦੇ ਵੀ ਮਹਾਂਪੁਰਖੋ, ਤੁਸੀਂ ਮਿਲ ਗਏ ਹੋ, ਪਾਣੀ ਪਿਲਾ ਦੇ, ਨਹੀਂ ਤੇ ਮਰ ਜਾਣਾ ਮੈਂ ਤੇ, ਆਖਰੀ ਸਾਹ ਹੀ ਨੇ ਬਸ ਲੱਗਦਾ ਮੈਨੂੰ ਵੀ ਇੰਨੇ ਚਿਰ ਦਾ ਮੈਂ ਭਟਕਦਾ ਪਿਆ, ਪਿਆਸ ਨਹੀਂ। ਕਹਿੰਦੇ, ਨਹੀਂ ਪਿਆਉਂਦਾ। ਕਹਿੰਦੇ, ਕਿਉਂ? ਕਹਿੰਦੇ ਵੀ ਮੁੱਲ ਦੇਵਾਂਗਾ ਪਾਣੀ। ਉਹ ਕਹਿੰਦਾ, ਮੁੱਲ ਲੈ ਲਾ ਤੂੰ ਜੋ ਲੈਣਾ, ਤੂੰ ਪਾਣੀ ਪਿਆ ਦੇ।
ਕਿੰਨਾ ਮੁੱਲ? ਕਹਿੰਦਾ, ਤੂੰ ਦੱਸ। ਕਹਿੰਦਾ, ਮੈਂ ਥੋੜ੍ਹਾ ਬਹੁਤਾ ਮੁੱਲ ਨਹੀਂ ਲੈਣਾ। ਕਹਿੰਦਾ, ਚੱਲ ਫਿਰ। ਉਹਨੇ ਥੋੜ੍ਹਾ ਬਹੁਤਾ ਉਹਦੇ ਨਾਲ ਗੱਲਬਾਤ ਕੀਤੀ, ਇੰਨੇ ਪੈਸੇ ਦੇਵਾਂ। ਕਹਿੰਦਾ, ਨਹੀਂ, ਨਹੀਂ, ਨਹੀਂ। ਗੱਲ ਇੱਥੇ ਪਹੁੰਚੀ, ਕਹਿੰਦਾ, ਤੈਨੂੰ ਅੱਧਾ ਰਾਜ ਦੇ ਦਿੰਦਾ, ਮੈਨੂੰ ਪਾਣੀ ਦਾ ਗਲਾਸ ਪਿਆ ਦੇ। ਉਹ ਕਹਿੰਦਾ, ਅੱਧਾ ਨਹੀਂ, ਪੂਰਾ ਹੀ ਲਵਾਂਗਾ, ਪੂਰਾ, ਫਿਰ ਪਾਵਾਂਗਾ। ਉਹ ਰਾਜਾ ਸੋਚਦਾ, ਜੇ ਮੈਂ ਮਰ ਹੀ ਗਿਆ ਤੇ ਰਾਜ ਕੀ ਕਰਨਾ? ਜੇ ਮੈਂ ਮਰ ਗਿਆ ਤੇ ਮੈਨੂੰ ਤੇ ਪੂਰਾ ਰਾਜ ਵੀ ਮੈਂ ਕੀ ਕਰਨਾ? ਕਹਿੰਦਾ, ਚੱਲ ਤੈਨੂੰ ਪੂਰਾ ਹੀ ਰਾਜ ਦਿੱਤਾ, ਪਾਣੀ ਪਿਆ ਦੇ। ਕਹਿੰਦੇ, ਪੀ ਰਾਜਾ ਪਾਣੀ, ਤੈਨੂੰ ਗੱਲ ਸਮਝਾ ਦਿਆਂ, ਜਿਹੜੇ ਰਾਜ ਦਾ ਤੂੰ ਮਾਣ ਕਰਦਾ ਐਂ, ਇੱਕ ਪਾਣੀ ਦਾ ਗਲਾਸ ਕੀਮਤ ਹੈ ਤੇਰੇ ਰਾਜ ਦੀ। ਧਨ ਭੂਮਿਕਾ ਜੋ ਕਰੇ ਗੁਮਾਨ। ਅੱਗੇ ਸਾਨੂੰ ਪਤਾ ਹੀ ਕੀ ਲਿਖਿਆ। ਇਹ ਸ਼ਬਦ ਜਿਹੜਾ ਨਾ ਪੂਰਾ ਪੜ੍ਹ ਕੇ ਦੇਖਣਾ, ਮੈਂ ਕਹਿੰਦਾ ਕਿਵਾੜ ਖੋਲ੍ਹ ਦਿੱਤੇ ਨੇ। ਜਿਹਨਾਂ ਨੂੰ ਸੁਰਤ ਨਹੀਂ ਨਾ ਆਂਦੀ, ਸੁਖਮਨੀ ਸਾਹਿਬ ਜੀ ਸੁਰਤ ਲਿਆ ਦਿੱਤੀ ਜੇ ਕਿਤੇ ਵਿਆਖਿਆ ਕਰੀਏ। ਜਿਹੜੀ ਧਨ ਭੂਮਿਕਾ ਜੋ ਕਰੇ ਗੁਮਾਨ ਵਾਲੀ ਹੈ ਨਾ, ਉਹ ਪੜ੍ਹ ਕੇ ਦੇਖਣਾ। ਸੋ ਪਿਆਸ, ਕੀਮਤ ਕੂਮਤ ਹੈ ਨਹੀਂ। ਜਦ ਸਾਹ ਨਿਕਲਣ ਲੱਗਦੇ ਨੇ ਬੰਦੇ ਦੇ, ਕਰੋੜਾਂ ਜਮ੍ਹਾਂ ਕੀਤਾ ਹੁੰਦਾ, ਡਾਕਟਰ ਅੱਗੇ ਢੇਰੀ ਕਰ ਦਿਓ ਵੈਂਟੀਲੇਟਰ ਤੇ, ਕਹਿੰਦਾ ਮੈਂ ਕੀ ਕਰਾਂ, ਜਿੰਨੇ ਮਰਜ਼ੀ ਲਿਆ ਦਿਓ, ਸਾਹ ਸੂਹ ਨਹੀਂ ਮਿਲਣੇ। ਟੈਂਪਰੇਰੀ ਸਾਹ, ਨੋਟਾਂ ਦੀਆਂ ਗੱਡੀਆਂ ਸੁੱਟ ਦਿੰਦੇ ਆ ਡਾਕਟਰਾਂ ਅੱਗੇ, ਤੇ ਮੇਰੇ ਪਿਓ ਦੇ, ਪੁੱਤ ਦੇ, ਭਰਾ ਦੇ, ਮੇਰੇ ਪਰਿਵਾਰ ਦੇ ਜੀ ਦੇ, ਡਾਕਟਰਾ ਸਾਹ ਚਲਾ ਦੇ, ਨੋਟਾਂ ਨਾਲ ਤੋਲ ਦਿਆਂਗੇ। ਉਹ ਕਹਿੰਦਾ, ਨਹੀਂ, ਮੇਰੀ ਮਜਬੂਰੀ ਹੈ, ਮੇਰੇ ਹੱਥ ਵੱਸ ਨਹੀਂ। ਇਨ੍ਹਾਂ ਜੰਤਾਂ ਕੈ ਵੱਸ ਕਿਛ ਨਾਹੀ, ਤੁਧ ਵੇਖੀ ਜਗਤ ਉਪਾਇਆ। ਅੱਜ ਸਾਹ ਚੱਲ ਰਹੇ ਨੇ, ਕੌਣ ਕੌਣ ਕੀਮਤ ਪਾ ਰਿਹਾ ਭਾਈ? ਕੱਲ੍ਹ ਨੂੰ ਨਹੀਂ ਕਹਿਣਾ, ਨਾ ਮੈਂ ਨਾ ਤੁਸੀਂ, ਉਲਾਂਭਾ ਨਹੀਂ ਦੇਣਾ, ਸਾਡੇ ਕੋਲ ਸਾਹ ਨਹੀਂ। ਜਿੱਦਣ ਸਾਹ ਸੀ, ਉਦਣ ਕਿੰਨੀ ਕੁ ਕੀਮਤ ਪਾਈ ਵੀ ਸੱਜਣਾ? ਉਦਣ ਤੇ ਸਾਹ ਹੋਰ ਪਾਸੇ ਲੱਗੇ ਰਹੇ, ਉਦਣ ਤੇ ਸਾਹ ਹੋਰ ਪਾਸੇ ਲੈਂਦਾ ਰਿਹਾ। ਰੈਨ ਗਵਾਈ ਸੋਏ ਗਏ, ਮੂੰਹ ਖੁੱਲ੍ਹਾ ਤੇ ਉੱਚੀ ਉੱਚੀ ਸਾਧ ਸੰਗਤ ਜੀ ਸਾਹ ਲੈਂਦਾ, ਲਈ ਜਾਂਦਾ, ਪਤਾ ਨਹੀਂ ਵਿਦਆਊਟ ਬ੍ਰੇਕ ਇੰਨੀ ਤੇਜ਼। ਬਾਣੀ ਵਿੱਚ ਸਭ ਕੁਝ ਲਿਖਿਆ, ਸਾਹ ਕਿੰਨੇ ਕਿੰਨੇ ਬੰਦਾ ਕਿਹੜੇ ਟਾਈਮ ਕਿੱਦਾਂ ਲੈਂਦਾ। ਤੇ ਉਹ ਜਿਹੜੇ ਮਹਾਰਾਜ ਕਹਿੰਦੇ, ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਅਉਧ ਘਟੈ ਤਨ ਛੀਜੈ, ਅਉਧ ਘਟੈ ਦਿਨਸ ਰੈਨ ਆਰੇ। ਹੁਣ ਅਸੀਂ ਬੈਠੇ ਹਾਂ, ਮੈਂ ਤੁਹਾਡੇ ਨਾਲ ਬੋਲਦਾ ਪਿਆ, ਸਾਹ ਲੈਣਾ ਵੀ ਕਈ ਵਾਰ 10 ਸਕਿੰਟ ਵੀ ਰੁਕਣਾ ਪੈਂਦਾ, ਠੀਕ ਹੈ ਜੀ, 5 ਸਕਿੰਟ ਵੀ ਰੁਕਣਾ ਪੈਂਦਾ। ਜਦੋਂ ਸੁੱਤੇ ਹਾਂ, ਹਰ ਸਕਿੰਟ ਸਾਹ, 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 1 2 1 2, ਇੱਦਾਂ ਚੱਲਦਾ ਹੈ ਨਾ।
ਤੇ ਸਾਹ ਅਸੀਂ ਕਹਿੰਦੇ ਆ, ਇਹਦੇ ਇੰਨੇ ਸਾਹ ਲਿਖੇ ਸੀ, ਠੀਕ ਹੈ। ਤੇ ਜੇ ਸਾਹਾਂ ਨੂੰ ਵਧਾਉਣਾ ਹੈ ਤੇ ਫਿਰ ਸਤਿ ਸੰਗਤ ਜੀ ਸੁੱਤੇ ਨਹੀਂ ਰਹਿਣਾ, ਫਿਰ ਪਿਆਸ ਅੰਦਰ ਜਗਾਉਣੀ ਹੈ, ਅੰਦਰ ਜਿਹੜਾ ਹੈ ਭੁੱਖ ਜਿਹੜੀ ਹੈ ਉਹ ਪੈਦਾ ਕਰਨੀ ਹੈ। ਸ਼ਾਂਤੀ ਸ਼ੂੰਤੀ ਕੋਈ ਨਹੀਂ ਆਉਂਦੀ। ਜ਼ਿਆਦੇ ਪੈਸੇ ਕਮਾ ਲਈਏ, ਖਿਮਾ ਕਰਨਾ, ਗੁਰੂ ਦੀ ਗੋਦ ਵਿੱਚ ਬੈਠਾ ਤਾਂ ਵੀ ਸ਼ਾਂਤੀ ਨਹੀਂ। ਜ਼ਿਆਦੇ ਸੋਹਣੇ ਕੱਪੜੇ ਲੀੜੇ ਘਰ ਪਏ ਨੇ, ਪਾ ਲਈਏ ਤਾਂ ਵੀ ਸ਼ਾਂਤੀ ਨਹੀਂ। ਕੋਈ ਚੰਗਾ ਪਿਆਰ ਨਾਲ ਬੋਲ ਲਵੇ ਘਰ ਬਾਹਰ ਤਾਂ ਵੀ ਸ਼ਾਂਤੀ ਨਹੀਂ, ਫਿਰ ਵੀ ਮਨ ਭਟਕਿਆ ਹੀ ਫਿਰਦਾ। ਪਰ ਸੱਚੀ ਕਹਿੰਦੇ ਆ, ਇੱਥੇ ਸਾਰੇ ਦਰਦ ਮੁੱਕਦੇ ਨੇ। ਇੱਥੇ ਨਹੀਂ ਪਤਾ ਲੱਗਦਾ ਕੋਈ ਦੁੱਖ ਹੈ, ਕੋਈ ਦਰਦ ਹੈ, ਕੋਈ ਫਿਕਰ ਹੈ, ਘਰ ਦੇ ਝਮੇਲੇ ਨੇ, ਮੁੱਕ ਜਾਂਦੇ ਨੇ। ਉਹ ਪੱਥਰ ਉਦੋਂ ਤੱਕ ਤੇ ਠੰਡਾ ਹੀ ਰਹਿੰਦਾ ਨਾ ਜਦੋਂ ਤੱਕ ਜਲ ਵਿੱਚ ਰਹਿੰਦਾ, ਜਦੋਂ ਨਿਕਲ ਜਾਂਦਾ ਫਿਰ ਤਪੇਗਾ। ਇਸ ਕਰਕੇ ਜਿੰਨਾ ਚਿਰ ਗੁਰੂ ਦੀ ਸ਼ਬਦ ਦੇ ਨਾਲ ਜੁੜ ਸਕੀਏ, ਜੁੜੀਏ ਤੇ ਸੱਚੇ ਪਾਤਸ਼ਾਹ ਤੋਂ ਲਾਹਾ ਲਈਏ, ਆਪਣੇ ਜੀਵਨ ਨੂੰ ਸਫਲ ਬਣਾਈਏ। ਜੇ ਕੋਈ ਵਿਚਾਰ ਗੁਰਮਤਿ ਦੇ ਮੁਤਾਬਕ ਲੱਗਦੀ ਹੈ ਤੇ ਉਹਨੂੰ ਮੰਨ ਲੈਣਾ ਚਾਹੀਦਾ ਹੈ। ਸੋ ਇਸ ਕਰਕੇ ਜ਼ਰੂਰ ਸਾਧ ਸੰਗਤ ਜੀ ਹਾਜ਼ਰੀਆਂ ਭਰੋ, ਮਹਾਰਾਜ ਦੇ ਚਰਨਾਂ ਵਿੱਚ ਆਓ, ਆਪ ਵੀ ਤਰੋ, ਆਪਣੇ ਬੱਚਿਆਂ ਨੂੰ, ਆਪਣੀਆਂ ਪੀੜ੍ਹੀਆਂ ਨੂੰ, ਨਿਆਣਿਆਂ ਨੂੰ ਵੀ ਤਾਰ ਲਓ। ਅੰਮ੍ਰਿਤ ਵੇਲਾ ਖਾਸ ਕਰਕੇ ਮੈਂ ਬੀਬੀਆਂ ਭੈਣਾਂ ਨੂੰ ਬੇਨਤੀ ਕਰਦਾ, ਜਿਨ੍ਹਾਂ ਦੇ ਖਾਸ ਕਰਕੇ ਛੋਟੇ ਨਿਆਣੇ ਨੇ, ਜ਼ਰੂਰ ਆਇਆ ਕਰੋ, ਜ਼ਰੂਰ ਆਇਆ ਕਰੋ। ਇਹ ਨਿਆਣੇ ਸਾਡੀ ਦੇਸ਼ ਦਾ ਭਵਿੱਖ ਨੇ, ਇਹ ਨਿਆਣੇ ਸਾਡਾ ਪੰਥ ਹੈ, ਇਹ ਨਿਆਣੇ ਸਾਡੀ ਕੌਮ ਹੈ। ਤੇ ਜੇ ਇਹਨਾਂ ਦੀਆਂ ਜੜ੍ਹਾਂ ਦੇ ਵਿੱਚ ਹੋਰ ਕੁਝ ਬੈਠ ਗਿਆ, ਇਹਨਾਂ ਨੇ ਹੋਰ ਦਾ ਹੋਰ ਕੁਝ ਕਰਨਾ, ਇਹਨਾਂ ਤੰਗ ਬੜਾ ਕਰਨਾ। ਗੈਂਗਸਟਰ ਸਾਡੇ ਨਿਆਣਿਆਂ ਨੇ ਬਣਨਾ, ਜਿਹੜੇ ਨਿੱਕੇ ਨਿੱਕੇ ਨੇ, ਜਿਹੜੇ ਅੱਜ ਤੋਂ 20 ਸਾਲ ਪਹਿਲਾਂ ਪੈਦਾ ਹੋਏ ਸੀ। ਜੇ ਉਹਨਾਂ ਨੂੰ ਚੰਗੇ ਸੰਸਕਾਰ ਦਿੱਤੇ ਹੁੰਦੇ, ਚੈਨੀਆਂ ਨਾ ਲਾਉਂਦੇ, ਗੰਡਾਸੇ ਨਾ ਮਾਰਦੇ, ਚਿੱਟੇ ਦੇ ਵਪਾਰੀ ਨਾ ਬਣਦੇ, ਆਹ ਨਾ ਕਰਦੇ, ਉਹ ਨਾ ਕਰਦੇ। ਜਿਹੜੀਆਂ ਮਾਵਾਂ ਨਹੀਂ ਲੈ ਕੇ ਆਈਆਂ, ਜਿਹੜੇ ਪਿਓ ਨਹੀਂ ਲੈ ਕੇ ਆਏ ਗੁਰਦੁਆਰੇ, ਨਹੀਂ ਲੈ ਕੇ ਗਏ ਮੰਦਰ, ਉਹ ਦੋਸ਼ੀ ਨੇ। ਠੀਕ ਹੈ ਜੀ। ਤੇ ਜਿਹੜੇ ਗੁਰੂ ਨਾਲ ਜੁੜੇ ਹੋਣਗੇ, ਉਹਨਾਂ ਦਾ ਮਾਂ ਬਾਪ ਦਾ ਅਵੱਸ਼ ਰੋਲ ਹੋਏਗਾ। ਤੁਸੀਂ ਬੈਠੇ ਹੋ, ਮੈਨੂੰ ਨਹੀਂ ਪਤਾ, ਪਰ ਤੁਹਾਡੇ ਮਾਂ ਬਾਪ ਦਾ ਜ਼ਰੂਰ ਰੋਲ ਹੋਏਗਾ। ਕੋਈ ਨਾ ਕੋਈ ਤੁਹਾਨੂੰ ਸੰਸਕਾਰ ਮਿਲਿਆ ਹੋਏਗਾ ਕਿਧਰੇ ਨਾ ਕਿਸੇ ਤਰੀਕੇ ਨਾਲ। ਐਵੇਂ ਨਹੀਂ ਕੋਈ ਗੁਰਦੁਆਰੇ ਆਉਂਦਾ, ਐਵੇਂ ਨਹੀਂ ਨਿਤਨੇਮੀ ਬਣਦਾ, ਐਵੇਂ ਨਹੀਂ ਬਾਣੀ ਅੰਮ੍ਰਿਤ ਵੇਲੇ ਉੱਠ ਕੇ ਪੜ੍ਹਦਾ। ਕੋਈ ਨਾ ਕੋਈ ਸੰਸਕਾਰ ਪਿੱਛੇ ਨਾ ਕੋਈ ਨਾ ਕੋਈ ਜੁੜਿਆ ਹੁੰਦਾ ਪਿੱਛੇ। ਇਸ ਕਰਕੇ ਸਾਡੀਆਂ ਭੈਣਾਂ ਜਿਹੜੀਆਂ ਨੇ, ਬੀਬੀਆਂ, ਆਪਣੇ ਬੱਚਿਆਂ ਨੂੰ ਭਾਈ ਲਿਆਓ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕੋ, ਭਾਵੇਂ ਉਹਨਾਂ ਨੂੰ ਕੁਝ ਸਮਝ ਲੱਗੇ ਜਾਂ ਨਾ, ਪਰ ਉਹਨਾਂ ਦੇ ਵਿੱਚ ਜਿਹੜੀ ਚੀਜ਼ ਅੰਦਰ ਵਸ ਜਾਏਗੀ, ਬਚਪਨ ਦੇ ਵਿੱਚ ਜਿਹੜੀ ਚੀਜ਼ ਵਸ ਗਈ, ਅੱਜ ਤੱਕ ਨਹੀਂ ਭੁੱਲਦੀ। ਤੁਹਾਨੂੰ ਵੀ ਯਾਦ ਤੇ ਮੈਨੂੰ ਵੀ ਯਾਦ, ਭੁੱਲੀਆਂ?
ਜਿਹੜਾ ਸ਼ਬਦ ਨਿੱਕੇ ਹੁੰਦੇ ਪ੍ਰੇਅਰ ਵਿੱਚ ਪੜ੍ਹਦੇ ਸੀ, ਭੁੱਲਿਆ ਨਹੀਂ ਨਾ ਭੁੱਲਿਆ? ਤੇ ਜਿਹੜਾ ਕੋਈ ਸਾਡੀ ਮੰਮੀ ਨੇ, ਸਾਡੇ ਪਿਓ ਨੇ ਕੋਈ ਸਾਨੂੰ ਕੋਈ ਕਹਾਣੀ ਸੁਣਾਈ ਸੀ ਜਾਂ ਕੋਈ ਸਾਖੀ ਸੁਣਾਈ, ਉਹ ਵੀ ਨਹੀਂ ਭੁੱਲੀ। ਤੇ ਜਿਹੜਾ ਸ਼ਬਦ ਸਿਖਾਇਆ ਸੀ, ਉਹ ਵੀ ਨਹੀਂ ਭੁੱਲੀ। ਜਿਹੜੀ ਮੇਰੀ ਮਾਂ ਨੇ ਮੈਨੂੰ ਰਹਿਰਾਸ ਕਰਨੀ ਸਿਖਾਈ ਸੀ, ਉਹ ਵੀ ਨਹੀਂ ਭੁੱਲੀ। ਠੀਕ ਹੈ ਜੀ, ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਆਪਾਂ ਦੁਖੀ ਕਿਉਂ ਹੈ? ਔਲਾਦ ਕਰਕੇ ਆਪਾਂ ਦੁਖੀ ਹੈ। ਪਰਿਵਾਰਾਂ ਵਿੱਚ ਬੜੇ ਕਲੇਸ਼ ਨੇ, ਕਿੱਥੋਂ ਪੈਂਦੇ ਨੇ? ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਇਸ ਕਰਕੇ ਆਪਾਂ ਆਪਣੇ ਬੱਚਿਆਂ ਨੂੰ, ਸਾਰਿਆਂ ਨੂੰ ਇੱਧਰਲੇ ਪਾਸੇ ਜੋੜੀਏ, ਗੁਰੂ ਘਰ ਆਈਏ, ਸ਼ੁਕਰਾਨਾ ਕਰੀਏ। ਕੋਈ ਚੀਜ਼ ਸੁਣਾਂਗੇ, ਬੱਚੇ ਸੱਜੇ ਖੱਬੇ ਦੇਖਣਗੇ ਤੇ ਗੁਰਮਤਿ ਦੇ ਧਾਰਨੀ ਅਵੱਸ਼ ਬਣਨਗੇ ਔਰ ਸਾਨੂੰ ਫਿਰ ਤੰਗ ਨਹੀਂ ਕਰਨਗੇ, ਸਮਾਜ ਲਈ ਖਤਰਾ, ਦੇਸ਼ ਲਈ ਖਤਰਾ ਨਹੀਂ ਬਣਨਗੇ, ਸਗੋਂ ਤੇ ਕੌਮ ਨੂੰ ਸੰਭਾਲਣਗੇ। ਆ ਗੁਰੂ ਗ੍ਰੰਥ ਸਾਹਿਬ ਹੈ ਨਾ, ਸਾਡਾ ਇੱਕ ਪੰਥ ਹੈ ਤੇ ਇੱਕ ਗ੍ਰੰਥ ਹੈ, ਦੋ ਚੀਜ਼ਾਂ ਨਾ, ਗ੍ਰੰਥ ਹੈ ਤੇ ਪੰਥ ਹੈ। ਜੇ ਇਹਦੀ ਸਟੱਡੀ, ਜੇ ਇਹਦੀ ਪੜ੍ਹਾਈ ਸਾਡੇ ਬੱਚਿਆਂ ਕੋਲ ਨਾ ਹੋਏਗੀ, ਮੈਂ ਅੱਗੇ ਕਹਿੰਦਾ ਹੁੰਦਾ, ਜਿਸ ਕੌਮ ਦਾ ਗ੍ਰੰਥ ਨਹੀਂ ਹੈ, ਜਿਹੜਾ ਪੰਥ ਨਹੀਂ ਹੈ, ਉਹ ਜਿੱਥੇ ਮਰਜ਼ੀ ਜਾਏ, ਧੱਕੇ ਪੈਣਗੇ, ਧੱਕੇ। ਗ੍ਰੰਥ ਕਰਕੇ ਸਾਡੀ ਜੈ ਜੈਕਾਰ ਹੈ। ਬਾਹਰਲੇ ਪ੍ਰਦੇਸ਼ਾਂ ਵਿੱਚ ਵੀ ਪੰਥ ਕਰਕੇ ਸਾਨੂੰ ਝੰਡੇ ਝੂਲਦੇ ਨੇ ਤੇ ਅਸੀਂ ਉੱਥੇ ਜੈਕਾਰਾ ਲਾ ਦਿੰਦੇ ਨੇ, ਜਿੱਦਾਂ ਦੇ ਮਰਜ਼ੀ, ਚਾਹੇ ਸਹਿਜਧਾਰੀ ਹੋਵੇ ਕੋਈ ਸਿੱਖ, ਚਾਹੇ ਕੋਈ ਵੀ। ਜਦੋਂ ਆਪਾਂ ਨਿਸ਼ਾਨ ਸਾਹਿਬ ਝੂਲਦਾ ਦੇਖਦੇ ਹਾਂ, ਖੰਡੇ ਦਾ ਨਿਸ਼ਾਨ ਬਣਿਆ ਹੁੰਦਾ ਤੇ ਅੰਦਰ ਠੰਡ ਪੈ ਜਾਂਦੀ। ਇਸ ਕਰਕੇ ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਸਾਡੇ ਬੱਚੇ ਸਾਡਾ ਭਵਿੱਖ ਨੇ, ਬਹੁਤ ਜ਼ਰੂਰੀ। ਇਹ ਨਹੀਂ ਵੀ ਆਪਾਂ ਜਿੱਥੇ ਹੈ ਆਪਾਂ ਤਰ ਜਾਣਾ, ਆਪਾਂ ਸੁਣ ਲਈਏ, ਅੱਗੇ ਕੋਈ ਕਿਉਂ, ਅੱਗੇ ਬੀਜ ਕੇ ਕੁਛ ਜਾਣਾ ਹੈ, ਆਪਾਂ ਕੁਛ ਦੇ ਕੇ ਜਾਣਾ। ਉਹ ਨਾ ਉਲਾਂਭੇ ਦਿੰਦੇ ਰਹਿਣ ਨਿਆਣੇ ਸਾਨੂੰ, ਸਾਨੂੰ ਸਿਖਾਇਆ ਨਹੀਂ, ਸਾਨੂੰ ਇੱਧਰ ਤੋਰਿਆ ਨਹੀਂ, ਸਾਨੂੰ ਕੀ ਪਤਾ ਸੀ, ਸਾਨੂੰ ਲਾ ਦਿੰਦੇ ਇੱਧਰਲੇ ਪਾਸੇ, ਜੋੜ ਦਿੰਦੇ ਇੱਧਰਲੇ ਪਾਸੇ, ਸਾਨੂੰ ਤੇ ਦੱਸਿਆ ਹੀ ਕੋਈ ਨਹੀਂ ਉਹਨਾਂ ਨੇ। ਸਾਨੂੰ ਕੱਲ੍ਹ ਦੋਸ਼ ਨਾ ਦੇਵੇ, ਫਖਰ ਹੋਵੇ ਸਾਡੇ ਨਿਆਣੇ ਨੂੰ, ਸਾਡੇ ਮਾਂ ਬਾਪ ਨੇ ਸਾਨੂੰ ਕੁਝ ਦਿੱਤਾ ਖਜ਼ਾਨਾ। ਗੁਰਮੁਖ ਪਿਆਰੇ ਆਏ ਮਿਲਨ, ਮੈਂ ਚਿਰੀ ਵਿਛੁੰਨੇ ਰਾਮ ਰਾਜੇ। ਅੱਜ ਦਾ ਜੋ ਛੱਕਾ ਸ਼ਬਦ ਜਿੰਨੀ ਮਹਾਰਾਜ ਸੇਵਾ ਲੈਣਗੇ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ ਰਾਮ ਰਾਜੇ। ਮੇਰੇ ਪਿਆਰੇ ਪ੍ਰਮਾਤਮਾ, ਮੈਂ ਬੜੇ ਚਿਰ ਤੋਂ ਵਿਛੜੀ ਹੋਈ, ਵਿਛੜਿਆ ਹੋਇਆ, ਆਪਣੇ ਅੱਖੀਆਂ ਦੇ ਨਾਲ ਅੱਖੀਆਂ ਵਿਛਾ ਕੇ, ਆਪਣੀ ਸ਼ਰਧਾ ਵਿਛਾ ਕੇ ਤੈਨੂੰ ਮੈਂ ਉਡੀਕ ਰਿਹਾ ਹਾਂ, ਉਡੀਕ ਰਹੀ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ ਰਾਮ ਰਾਜੇ। ਗੁਰੂ ਰਾਹੀਂ ਮੈਨੂੰ ਉਹ ਸੱਜਣ ਜਿਹੜਾ ਮਿਲ ਜਾਏ, ਜਾਂ ਜਿਹਨੂੰ ਮਿਲ ਪਿਆ ਉਹ ਮਿਲ ਪਿਆ ਵੀ ਕਹਿ ਸਕਦਾ, ਜਾਂ ਜਿਹਨੂੰ ਨਹੀਂ ਮਿਲਿਆ ਉਹ ਕਹੇ ਵੀ ਮੈਨੂੰ ਤੂੰ ਮਿਲ ਪੈ, ਜਾਂ ਜਿਹਨੂੰ ਮਿਲ ਪਿਆ ਉਹ ਕਹੇ ਤੂੰ ਮੈਨੂੰ ਮਿਲ ਗਿਆ। ਗੁਰਮੁਖ ਪਿਆਰੇ ਆਏ ਮਿਲ, ਮੈਂ ਚਿਰੀ ਵਿਛੁੰਨੇ ਰਾਮ ਰਾਜੇ। ਬੜੇ ਚਿਰ ਤੋਂ ਮੈਂ ਤੈਨੂੰ ਮਤਲਬ ਦੇਖ ਰਿਹਾ ਸੀ, ਦੇਖ ਰਹੀ ਸੀ, ਉਡੀਕ ਕਰ ਰਹੀ ਸੀ। ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ। ਤੇਰੀ ਉਡੀਕ ਦੇ ਵਿੱਚ ਮੇਰੇ ਨੈਣਾਂ ਦੇ ਵਿੱਚ ਜਲ ਚੱਲਦਾ ਸੀ। ਬਿਨ ਬੈਰਾਗ ਨਾ ਛੂਟ ਸਮਾਇਆ।
ਬਿਨ ਬੈਰਾਗ ਨਾ ਛੂਟ ਸਮਾਇਆ। ਸਾਧ ਸੰਗਤ ਜੀ, ਜਦੋਂ ਤੱਕ ਅੱਖੀਆਂ ਦੇ ਵਿੱਚੋਂ ਨੀਰ ਨਹੀਂ ਵਗਦਾ, ਉਦੋਂ ਤੱਕ ਜਿਹੜੀ ਹੈ ਪ੍ਰੋਪਰ ਗੱਲ ਨਹੀਂ ਬਣਦੀ। ਅੱਖੀਆਂ ਦੇ ਵਿੱਚੋਂ ਵਗਿਆ ਹੋਇਆ ਨੀਰ ਦੂਜੇ ਬੰਦੇ ਦੀਆਂ ਅੱਖਾਂ ਵਿੱਚੋਂ ਨੀਰ ਕੱਢ ਸੁੱਟਦਾ ਹੈ। ਮੇਰਾ ਮਨ ਤਨ ਬਹੁਤ ਬੈਰਾਗਿਆ। ਜਦੋਂ ਕੋਈ ਕਿਸੇ ਨੂੰ ਗਲ ਲਾ ਕੇ ਮਿਲਦਾ ਹੈ ਨਾ, ਤੇ ਦੂਜੇ ਦੇ ਅੱਖਾਂ ਦੇ ਵਿੱਚੋਂ ਵੀ ਨੀਰ ਕੱਢ ਸੁੱਟਦਾ ਹੈ। ਤੇ ਇਹਦਾ ਮਤਲਬ ਹੈ, ਹੁਣ ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ, ਨੀਰ ਵਹੇ ਵਹਿ ਚੱਲੇ ਜੀਓ। ਅੱਖੀਆਂ ਦੇ ਵਿੱਚੋਂ ਕਦੀ ਕਦੀ ਨੀਰ ਵੀ ਆਉਣਾ ਚਾਹੀਦਾ। ਇਹ ਸਦਾ ਨਹੀਂ ਆਉਂਦਾ, ਕਦੀ ਕਦੀ ਆ ਜਾਣਾ ਚਾਹੀਦਾ। ਇਹ ਅਵਸਥਾ ਵਾਲਿਆਂ ਦੇ ਆਏਗਾ। ਦਾੜਾ ਭਿੱਜ ਜਾਣਾ ਚਾਹੀਦਾ ਇੱਦਾਂ ਦਾ। ਘਰ ਚਾਹੇ ਕਿਤੇ ਬੈਠੋ, ਚਾਹੇ ਕਿਧਰੇ ਮੋਟਰਸਾਈਕਲ ਤੇ, ਗੱਡੀ ਤੇ ਜਾਂਦੇ ਹੋਵੋ, ਭਿੱਜ ਜਾਓ ਇੱਕ ਵਾਰੀ। ਇੱਕ ਵਾਰੀ ਤੇ ਮੂੰਹ ਸਾਰਾ ਲਿਬੜ ਜਾਏ ਅੱਖੀਆਂ ਦੇ ਵਿੱਚੋਂ ਉਸ ਮੋਤੀਆਂ ਦੇ ਨਾਲ, ਇੱਦਾਂ ਹੋਣਾ ਚਾਹੀਦਾ। ਫਿਰ ਪਤਾ ਕੀ ਹੋਏਗਾ? ਮਾਲਾ ਮਣਕਿਆਂ ਨਾਲ ਵੀ ਜਾਪ ਕਰਦੇ ਮਣਕਾ ਜੇ ਕਿਧਰੇ ਅੰਦਰ ਪਰੋਇਆ ਹੋਵੇ, ਉਹਨੂੰ ਲੋੜ ਨਹੀਂ ਕਿਤੇ ਵੀ ਘੁੰਮਣੇ ਦੀ। ਮਨ ਅੰਦਰੋਂ ਜਿਨ੍ਹਾਂ ਦਾ ਧੋਇਆ ਹੋਵੇ, ਇੱਕ ਇੱਕ ਹੰਝੂ ਲੱਖ ਪਾਪਾਂ ਦਾ ਨਾਸ਼ ਕਰਦਾ। ਜੇ ਕਿਤੇ ਗੁਰੂ ਦੀ ਯਾਦ ਵਿੱਚ ਰੋਇਆ ਹੋਵੇ, ਰੱਬ ਉਹਨਾਂ ਨੂੰ ਮਿਲਦਾ ਹੈ ਖਾਲਸਾ ਜੀ, ਜਿਹੜਾ ਆਪਾ ਤਿਆਗ ਕੇ ਉਸ ਦਾ ਹੋਇਆ ਹੋਵੇ। ਆਪ ਗਵਾਈਐ ਤਾਂ ਸੋ ਪਾਈਐ। ਔਰ ਕੈਸੀ ਚਤੁਰਾਈ, ਡੋਲੀ ਵਿੱਚ ਭੈਣ ਬੈਠੀ, ਅੱਖੀਆਂ ਚੋਂ ਨੀਰ ਆਇਆ, ਮੇਰਾ ਮਨ ਤਨ ਬਹੁਤ ਬੈਰਾਗਿਆ। ਜੇ ਕਿਸੇ ਨੂੰ ਆਪਣੇ ਕੰਧੇ ਤੇ ਅਰਥੀ ਰਾਹੀਂ ਤੋਰਿਆ ਤਾਂ ਨੀਰ ਆਇਆ, ਦੁੱਖ ਡਾਢਾ ਬਾਹਲਾ ਲੱਗ ਗਿਆ ਤਾਂ ਨੀਰ ਆਇਆ। ਕਦੀ ਇੱਦਾਂ ਨੀਰ ਆਇਆ, ਮੇਰੇ ਮਹਾਰਾਜ, ਵੀ ਮੈਂ ਬੜੀ ਚਿਰ ਦਾ ਵਿਛੜਿਆ, ਮੈਨੂੰ ਤੂੰ ਮਿਲਿਆ ਨਹੀਂ, ਝਲਕ ਕਿਉਂ ਨਹੀਂ ਪਈ? ਮੇਰਾ ਪੁੱਤ ਮੈਨੂੰ ਦਿਸੇ ਨਾ ਤੇ ਮੇਰੀਆਂ ਅੱਖਾਂ ਭਰਨੀਆਂ ਸ਼ੁਰੂ ਹੋ ਜਾਂਦੀਆਂ ਨੇ। ਮੇਰੇ ਘਰ ਦਾ ਜੀ ਮੈਨੂੰ ਕੁਝ ਦਿਨ, ਕੁਝ ਸਾਲ ਨਾ ਮਿਲੇ, ਮੇਰਾ ਮਨ ਭਰ ਜਾਂਦਾ। ਤੇ ਜਿਹੜਾ ਆਪ ਸੱਚੇ ਪਾਤਸ਼ਾਹ ਜੀ, ਅਸੀਂ ਤੇਰੇ ਤੋਂ ਇੰਨੇ ਚਿਰ ਦੇ ਵਿਛੜੇ ਆਂ ਕਿ ਸਾਡੇ ਅੰਦਰ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਭਿੱਜਣਾ ਨਹੀਂ ਚਾਹੀਦਾ। ਬਿਰਹਾ ਬਿਰਹਾ ਆਖੀਐ ਬਿਰਹਾ ਤੂੰ ਸੁਲਤਾਨ ਫਰੀਦਾ, ਜਿਤ ਤਨ ਬਿਰਹੋ ਨਾ ਉਪਜੈ ਸੋ ਤਨ ਜਾਣ ਮਸਾਨ। ਇਸ ਕਰਕੇ ਕਦੀ ਕਦੀ ਉਹਦੀ ਯਾਦ ਦੇ ਵਿੱਚ ਵੀ ਰੋ ਲੈਣਾ ਚਾਹੀਦਾ। ਅੱਖੀਆਂ ਵਿੱਚ ਪਰਬਤ ਛੁਪ ਜਾਂਦੇ, ਪਰ ਪ੍ਰੇਮ ਛੁਪਾਉਣਾ ਔਖਾ ਹੈ। ਇਸ ਪ੍ਰੇਮ ਨੂੰ ਪੜ੍ਹ ਲੈਂਦੇ ਨੇ ਸਤਿਗੁਰੂ ਜੀ। ਇੱਥੇ ਆ ਕੇ ਬੈਰਾਗ ਕਰੋ, ਅਰਦਾਸ ਕਰੀਏ ਮਹਾਰਾਜ ਚਰਨਾਂ 'ਚ, ਕਿਉਂ ਨਹੀਂ ਪੂਰੀ ਕਰੇਗਾ? ਮਨ ਨੂੰ ਭਰ ਕੇ, ਝੋਲੀ ਅੱਡ ਕੇ, ਕੋਈ ਕਰਕੇ ਵੇਖੇ, ਨਾਲ ਹੀ ਨਾਲ, ਪੈਂਡਿੰਗ ਕੁਛ ਨਹੀਂ। ਧਿਆਨ ਦੇਣਾ, ਪੈਂਡਿੰਗ ਕੁਛ ਨਹੀਂ। ਇਹ ਕਰ ਕਰੇ ਸੋ ਇਹ ਕਰ ਪਾਏ। ਇੱਥੇ ਤੇ ਐਦਾਂ ਦਾ ਸਿਸਟਮ ਹੈ, ਉੱਦਾਂ ਹੁੰਦੀ ਹੀ ਨਹੀਂ ਜਿੱਦਾਂ ਚਾਹੀਦੀ ਹੈ। ਤਾਰ ਉੱਦਾਂ ਦੀ ਪਾਈ ਨਹੀਂ ਅਜੇ ਤੱਕ, ਜਿੱਦਾਂ ਦੀ ਤਾਰ ਇੱਕਦਮ ਤਾਰ ਮਿਲਦੀ ਸੀ, ਅਗਲਾ ਬੰਦਾ ਤੁਰ ਪੈਂਦਾ ਸੀ। ਉੱਦਾਂ ਜਦ ਪਾਈ ਭੈਣ ਨਾਨਕੀ ਨੇ ਤਾਰ ਆਪਣੇ ਵੀਰ ਪਿਆਰੇ ਨੂੰ। ਮਾੜੇ ਜਿਹੇ ਮੱਕੇ ਤੋਂ ਕਹਿੰਦੇ, ਚੱਲ ਮਰਦਾਨਿਆ। ਭੈਣ ਕਹਿੰਦੀ ਏ, ਫੁਲਕਾ ਤਾਜ਼ਾ ਤਾਜ਼ਾ, ਚਲੀਏ ਛਕਣਾ। ਭੈਣ ਰੋਟੀ ਪਕਾਉਂਦੀ ਸੀ ਚੁੱਲ੍ਹੇ ਤੇ ਬੈਠੀ ਤੇ ਜੁੜ ਗਿਆ ਮਨ, ਭਿੱਜ ਗਈਆਂ ਅੱਖੀਆਂ। ਕਹਿੰਦੀ, ਮੇਰਾ ਵੀਰ ਕਿਤੇ ਫੁਲਕਾ ਛਕ ਲੈਂਦਾ ਨਾ, ਤੇ ਕੀ ਕੀ ਕਹਿਣੇ ਸੀ। ਤੇ ਉਹ ਅੰਦਰਲੀ ਖਿੱਚ ਜਿਹੜੀ ਉੱਥੇ ਤੱਕ ਪਹੁੰਚ ਗਈ, ਅੰਦਰਲੀਆਂ ਤਾਰਾਂ ਜਿਹਦੀਆਂ ਜੁੜੀਆਂ, ਉਹਦਾ ਆਹ ਤਾਰਾਂ ਹੀ ਨੇ ਜਿਹੜੀਆਂ ਗੱਲ ਹੁੰਦੀ ਹੈ ਬਾਹਰ ਹਜ਼ਾਰਾਂ ਮੀਲ ਤੇ। ਜੇ ਇਹ ਕੋਈ ਕਾਢ ਕੱਢ ਸਕਦਾ, ਗੱਲ ਕਰਾ ਸਕਦਾ, ਰੱਬ ਨਾਲ ਉਹ ਨਹੀਂ ਗੱਲ ਕਰਾ ਸਕਦਾ? ਇਹ ਤਾਰ ਅੰਦਰਲੀ ਨਹੀਂ ਉੱਥੇ ਪਹੁੰਚ ਸਕਦੀ? ਇਹ ਬਾਹਰਲੀਆਂ ਬਗੈਰ ਤਾਰਾਂ ਤੋਂ ਹੀ ਗੱਲਾਂ ਹੋਈ ਜਾਂਦੀਆਂ ਨੇ, ਠੀਕ ਹੈ ਜੀ, ਫੋਨ ਰਾਹੀਂ। ਤੇ ਆਹ ਜਿਹੜਾ ਸੱਚੇ ਪਾਤਸ਼ਾਹ ਜਿੰਨੇ ਤਾਰ ਬਣਾਉਣ ਵਾਲੇ ਨੂੰ ਬਣਾਇਆ, ਕਾਢ ਕੱਢਣ ਵਾਲੇ ਨੂੰ ਬਣਾਇਆ, ਕੀ ਉਹਦੇ ਤੱਕ ਸਾਡੀ ਆਵਾਜ਼ ਨਹੀਂ ਪਹੁੰਚੇਗੀ? ਅਵੱਸ਼ ਪਹੁੰਚੇਗੀ। ਸਤਿਗੁਰੂ ਆ ਗਏ ਸੀ ਫਿਰ ਚੱਲ ਕੇ ਤੇ ਮਹਾਰਾਜ ਨੇ ਪ੍ਰਸ਼ਾਦਾ ਛਕਿਆ ਸੀ। ਦਰੋਪਦਾ ਨੇ ਵੀ ਤਾਰ ਪਾਈ ਸੀ। ਜਦੋਂ ਉਹਦੀ ਪੇਸ਼ ਨਹੀਂ ਨਾ ਗਈ, ਜਦੋਂ ਉਹਨੂੰ ਨਗਨ ਕਰਨ ਲੱਗੇ ਸੀ ਨਾ ਸਭਾ ਦੇ ਵਿੱਚ, ਦੁਸ਼ਾਸਨ ਨੇ ਵਾਲਾਂ ਤੋਂ ਧੂਹ ਕੇ, ਭਾਈ ਗੁਰਦਾਸ ਜੀ ਨੇ ਲਿਖਿਆ ਵੀ ਉਹਨੂੰ ਧੂਹ ਕੇ ਖਿੱਚ ਕੇ ਲਿਆਂਦੀ, ਬੇਪਤੀ ਬੇਅਦਬੀ ਕਰਕੇ। ਹਾ ਹਾ ਕ੍ਰਿਸ਼ਨ ਕਰੇ ਬਿਲਲਾਂਦੀ। ਪਹਿਲਾਂ ਸਾਰਿਆਂ ਵੱਲ ਹੱਥ ਜੋੜੀ, ਮੇਰੀ ਸਹਾਇਤਾ ਕਰੋ, ਮੇਰੀ ਸਹਾਇਤਾ ਕਰੋ, ਮੇਰੀ ਮਦਦ ਕਰੋ। ਅਸੀਂ ਵੀ ਜਾਂਦੇ ਹਾਂ ਵੀ ਯਾਰ ਮੇਰੀ ਸਹਾਇਤਾ ਕਰ ਦੇ, ਦੂਜੇ ਜਾਂਦੇ ਮੇਰੀ ਮਦਦ ਕਰ, ਮੇਰੇ ਨਾਲ ਟੁਰੀਂ। ਜਦੋਂ ਕੋਈ ਨਹੀਂ ਤੁਰਦਾ ਨਾ, ਫਿਰ ਸੱਚੇ ਪਾਤਸ਼ਾਹ ਤੁਰਦਾ। ਠੀਕ ਹੈ ਜੀ। ਤੇ ਜੇ ਪਹਿਲਾਂ ਹੀ ਅਸੀਂ ਮਾਨੁਖ ਕੀ ਟੇਕ ਬਿਰਥੀ ਸਭ ਜਾਨ, ਦੇਵਨ ਕੋ ਏਕੇ ਭਗਵਾਨ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ ਸਭ ਮਿਥਿਆ ਮੋਹ ਮਾਏ। ਇਸ ਕਰਕੇ ਦ੍ਰੋਪਦੀ ਨੇ ਫਿਰ ਤਾਰ ਪਾਈ, ਅੱਖੀਂ ਮੀਟ ਧਿਆਨ ਧਰ, ਭਾਈ ਗੁਰਦਾਸ ਜੀ ਕਹਿੰਦੇ। ਉਹਨੇ ਫਿਰ ਇਦਾਂ ਦੀ ਤਾਰ ਪਾਈ, ਕੱਪੜ ਕੋੜ ਉਸਾਰਿਅਨ। ਦੁਸ਼ਾਸਨ ਉਸ ਕੱਪੜੇ ਨੂੰ ਲਾਹ ਨਹੀਂ ਸਕਿਆ ਜੋ ਦ੍ਰੋਪਦੀ ਦੇ ਤਨ ਦੇ ਸੀ। ਸਤਿਗੁਰ ਸਿੱਖ ਕੇ ਬੰਧਨ ਕਾਟੇ। ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡ ਭਾਗੀ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ। ਨਿਰਗੁਣ ਰਾਖ ਲਿਆ ਸਤਿਗੁਰ ਕਾ ਸਦਕਾ, ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ। ਪ੍ਰੇਮ ਪਟੋਲਾ ਤੈਸੈ ਦਿੱਤਾ ਢੱਕਣ ਕੋ ਪੱਤ। ਪ੍ਰੇਮ ਪਟੋਲਾ ਕਿਹਨੂੰ ਕਹਿੰਦੇ? ਕੋਈ ਰੁਮਾਲਿਆਂ ਨੂੰ ਨਾ ਸਮਝ ਲਿਓ ਕਿਧਰੇ ਵੀ ਜਾਂ ਕੋਈ ਕੱਪੜੇ ਲੀੜੇ ਨੂੰ ਕਿਹਾ। ਅੰਦਰ ਜਿਹੜੀ ਪ੍ਰੇਮ ਦੀ ਨਦੀ ਚੱਲਦੀ ਹੈ, ਪ੍ਰੇਮ ਦਾ ਪਟੋਲਾ ਹੀ ਹੈ ਉਹ। ਅੰਦਰਲੀ ਜਿਹੜੀ ਅੰਦਰਲੀ ਗੱਲ ਹੈ, ਉਹ ਪ੍ਰੇਮ ਹੈ, ਉਹ ਪ੍ਰੇਮ ਦਾ ਪਟੋਲਾ। ਉਹ ਜਦੋਂ ਮਹਾਰਾਜ ਉਹ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਉਹ ਭੇਟ ਕਰ ਦਈਦਾ ਤੇ ਫਿਰ ਮਹਾਰਾਜ ਜੀ ਲੋਕ ਪਰਲੋਕ ਦੇ ਪਰਦੇ ਕੱਜ ਦਿੰਦੇ ਨੇ, ਢੱਕ ਦਿੰਦੇ ਨੇ। ਐਦਾਂ ਦੀ ਖਿੱਚ ਹੋਣੀ ਚਾਹੀਦੀ ਹੈ, ਮੇਰਾ ਮਨ ਤਨ ਬਹੁਤ ਬੈਰਾਗਿਆ, ਹਰ ਨੈਣ ਰਸ ਭਿੰਨੇ, ਮੇਰੀਆਂ ਅੱਖੀਆਂ ਜਲ ਨਾਲ ਭਿੱਜੀਆਂ ਹੋਈਆਂ ਨੇ। ਤੁਮ ਘਰ ਆਵੋ ਮੇਰੇ ਮੀਤ, ਮੇਰੇ ਘਰ ਆ ਜਾਓ, ਆ ਜਾਓ, ਕਿਸੇ ਦਿਨ ਮੇਰੇ ਘਰ ਆ ਜਾਓ। ਧਿਆਨ ਦੇਣਾ ਸਾਧ ਸੰਗਤ ਜੀ, ਬੜੀ ਦੁਨੀਆ ਨੂੰ ਘਰ ਬੁਲਾਇਆ, ਥੋੜ੍ਹਿਆਂ ਨੂੰ ਬੁਲਾਇਆ, ਖਾ ਕੇ ਹਰਾਮ ਕੀਤਾ ਬਹੁਤ ਜਾਣੇ ਨੇ, ਸਾਰਿਆਂ ਦੀ ਗੱਲ ਨਹੀਂ ਕਰਦਾ। ਨਿੰਦਿਆ ਵੀ ਸਾਡੀ ਉਹਨਾਂ ਨੇ ਕੀਤੀ, ਬਦਖੋਈਆਂ ਵੀ ਸਾਡੀਆਂ ਉਹਨਾਂ ਨੇ ਕੀਤੀਆਂ। ਕਿਤੇ ਕਿਤੇ ਬੰਦਗੀ ਵਾਲੇ ਨੂੰ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਵੀ ਤੇ ਤੁਸੀਂ ਵੀ ਕਿਸੇ ਵੀ ਤਰੀਕੇ ਨਾਲ ਘਰ ਨਾ ਲੈ ਕੇ ਜਾਈਏ। ਹਰ ਨੈਣ ਰਸ ਭਿੰਨੇ, ਠੀਕ ਹੈ ਜੀ, ਘਰ ਆਪਣੇ ਖੜੀ ਤੱਕਾਂ। ਅਸੀਂ ਵੀ ਕਿਸੇ ਕਿਸੇ ਬੰਦਗੀ ਵਾਲੇ ਨੂੰ ਆਪਣੇ ਘਰ ਵਿਖੇ ਲੈ ਕੇ ਜਾਈਏ। ਕੋਈ ਬੰਦਗੀ ਵਾਲਾ ਮਿਲ ਜਾਏ ਨਾ, ਤੇ ਉਸ ਨੂੰ ਆਪਣੇ ਘਰ ਲੈ ਜਾਣਾ ਚਾਹੀਦਾ। ਨਾ ਕੋਈ ਕਿਸੇ ਦੀ ਚਾਹ ਪਾਣੀ ਦਾ ਭੁੱਖਾ ਹੁੰਦਾ ਤੇ ਨਾ ਕੋਈ ਖਾਣ ਦਾ ਭੁੱਖਾ ਹੁੰਦਾ। ਧਿਆਨ ਦੇਣਾ, ਉਹ ਤੇ ਕੁਝ ਨਾ ਕੁਝ, ਕਿਉਂਕਿ ਜਿੱਥੇ ਸੁਗੰਧੀ ਜਾਏਗੀ ਨਾ, ਉੱਥੇ ਉਹਨੇ ਸੁਗੰਧੀ ਫੈਲਾ ਦੇਣੀ। ਜਿੱਥੇ ਜਿਹਦੇ ਕੋਲ ਬਖਸ਼ਿਸ਼ ਹੋਏਗੀ, ਜ਼ਰੂਰਤ ਨਹੀਂ, ਕੁਦਰਤ ਹੈ, ਕੁਦਰਤ ਹੈ, ਕੁਦਰਤ ਆਪੇ ਹੀ ਬਖਸ਼ਿਸ਼ਾਂ ਬਖੇਰ ਦਿੰਦੀ ਬਗੈਰ ਗੱਲ ਤੋਂ ਹੀ, ਬਗੈਰ ਗੱਲ ਤੋਂ। ਇਸ ਕਰਕੇ ਦਰਸ਼ਨ ਪਰਸੀਐ ਗੁਰੂ ਕੇ ਜਨਮ ਮਰਨ ਦੁੱਖ ਜਾਏ। ਜਿੱਥੇ ਗੁਰੂ ਸਾਹਿਬ ਜਾਂਦੇ ਨੇ, ਜਿੱਥੇ ਗੁਰੂ ਦੇ ਪਿਆਰੇ ਜਾਂਦੇ ਨੇ, ਉਹ ਥਾਨ ਸੁਹਾਵਾ ਪਵਿੱਤ ਹੈ ਜਿੱਥੇ ਸੰਤ ਸਭਾ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ। ਕੋਈ ਦੱਸ ਪਾ ਦਿਓ ਮਹਾਰਾਜ ਜੀ ਕਹਿੰਦੇ, ਤਾਂ ਜੋ ਮੇਰਾ ਮਨ ਉਹਦੀ ਯਾਦ ਦੇ ਵਿੱਚ ਲੱਗ ਜਾਏ। ਮੈਨੂੰ ਸਹੀ ਦੱਸ ਪਾਇਓ, ਸਹੀ ਰਸਤਾ ਦੱਸਿਓ, ਤਾਂ ਜੋ ਮੈਂ ਭਟਕਾਂ ਨਾ। ਇਹ ਦੱਸ ਕਈ ਨਾ ਕਈ ਗਲਤ ਰਸਤਾ ਦੱਸ ਦਿੰਦੇ ਨੇ, ਗੱਡੀ ਤੇ ਬਾਈ 'ਚ ਜਾਈਦਾ, ਉਹ 10 ਕਿਲੋਮੀਟਰ ਬੰਦਾ ਅੱਗੇ ਹੀ ਲੰਘ ਜਾਂਦਾ, ਪਤਾ ਹੀ ਨਹੀਂ ਹੁੰਦਾ, ਗਲਤ ਜੋ ਦੱਸਦਾ। ਤੇ ਜਿਹੜਾ ਸਹੀ ਰਸਤਾ ਦੱਸਦਾ ਬੰਦਾ 1 ਮਿੰਟ ਦੇ ਵਿੱਚ ਉਹ ਜਗ੍ਹਾ ਤੇ ਪਹੁੰਚ ਜਾਂਦਾ। ਇਸ ਕਰਕੇ ਪਰਮਾਤਮਾ ਦਾ ਰਸਤਾ ਦੱਸਣ ਵਾਲਾ ਸਾਡਾ ਗੁਰੂ ਹੈ। ਭੂਲੇ ਮਾਰਗ ਜਿਹਨੇ ਬਤਾਇਆ ਐਸਾ ਗੁਰ ਵਡਭਾਗੀ ਪਾਇਆ। ਮੈਂ ਹਰ ਪ੍ਰਭ ਪਿਆਰਾ ਦਸ ਗੁਰ ਮਿਲ ਹਰ ਮਨ ਮੰਨੇ। ਮੈਨੂੰ ਦੱਸ ਪਾ ਦੇਵੇ, ਮੇਰਾ ਮਨ ਟਿਕ ਜਾਏ, ਮੰਨ ਜਾਏ ਵੀ ਇਹ ਰਾਹ ਸਹੀ ਹੈ, ਗਲਤ ਰਾਹ ਨਹੀਂ ਪੈਣਾ। ਕਿਉਂਕਿ ਗੁਰੂ ਜਿਨ੍ਹਾਂ ਕਾ ਅੰਧਲਾ ਸਿੱਖ ਵੀ ਅੰਧੇ ਕਰਮ ਕਰੇਨ। ਜਿਹੜਾ ਆਪ ਅਧੂਰਾ, ਮੈਂ ਕੋਈ ਅਧੂਰੀ ਗੱਲ ਤੁਹਾਨੂੰ ਕਹਿ ਦਿੱਤੀ ਨਾ, ਬਹੁਤ ਫੈਂਟਾ ਲੱਗੇਗਾ ਮਹਾਰਾਜ ਕੋਲ। ਬਾਣੀ ਵਿੱਚ ਮਹਾਰਾਜ ਨੇ ਲਿਖਿਆ, ਸੱਚੇ ਪਾਤਸ਼ਾਹ ਨੇ, ਕਿਸੇ ਨੂੰ ਗਲਤ ਗਾਈਡ ਕਰਨਾ ਬਹੁਤ ਵੱਡਾ ਪਾਪ ਹੈ। ਠਿਆਨੀ ਦਾ ਗਿਆਨ ਹੋਵੇ ਨਾ, ਠਿਆਨੀ ਦਾ, ਤੇ ਚੁਆਨੀ ਦੱਸੋ 40 ਕੁ, ਠੀਕ ਹੈ ਜੀ। ਜੇ 8 ਆਨੇ ਦਾ ਪਤਾ ਤੇ ਬੰਦਾ ਵੱਧ ਕੇ ਗੱਲ ਦੱਸ ਦੇਵੇ, ਠੀਕ ਹੈ ਜੀ, 12 ਆਨੇ ਕੱਢੀ ਜਾਵੇ ਤੇ ਉਹਦਾ ਜਵਾਬ ਦੇਣਾ ਔਖਾ ਹੋ ਜਾਣਾ, ਪਿੱਛੇ ਪਿੱਛੇ ਰਹੀਦਾ। ਇਸ ਕਰਕੇ ਸੱਚੇ ਪਾਤਸ਼ਾਹ ਜੀ ਦੀ ਮਿਹਰ ਕਿਰਪਾ ਜਿਹੜੀ ਹੈ, ਹਮ ਮੂਰਖ ਕਾਰੇ ਲਾਈਆ ਨਾਨਕ ਹਰ ਕੰਮੇ। ਸਾਨੂੰ ਕੋਈ ਸਹੀ ਰਸਤੇ ਵਾਲਾ ਮਿਲ ਜਾਏ। ਮੈਂ ਅੱਗੇ ਵੀ ਬੇਨਤੀ ਕੀਤੀ, ਸਵਾਰਥੀ ਨਾ ਹੋਵੇ, ਲਾਲਚੀ ਨਾ ਹੋਵੇ, ਭਲੀ ਸੋਚ ਰੱਖਦਾ ਹੋਵੇ, ਪਾਰਦਰਸ਼ਤਾ ਨਿਗਾਹ ਵਾਲਾ ਹੋਵੇ, ਐਦਾਂ ਦਾ ਕੋਈ ਹੋਵੇ ਤੇ ਕੋਈ ਵੀ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਸੰਗਤ ਕਰ ਲੈਣੀ ਚਾਹੀਦੀ ਹੈ। ਪਰ ਜਿਹੜਾ ਠੱਗ ਮਹਿਕਮਾ ਹੋਵੇ, ਉਹਨਾਂ ਤੋਂ ਬਚ ਕੇ ਰਹਿਣਾ, ਨਹੀਂ ਤੇ ਬਹੁਤ ਨੁਕਸਾਨ ਹੋ ਸਕਦਾ ਹੈ। ਹਉ ਮੂਰਖ ਕਾਰੇ ਲਾਈਆ, ਨਾਨਕ ਹਰ ਕੰਮੇ। ਸੋ ਪਾਤਸ਼ਾਹ ਜੀ ਕਹਿੰਦੇ ਨੇ, ਮੈਂ ਮੂਰਖ ਹਾਂ, ਮੈਨੂੰ ਆਪਣੇ ਇਸ ਕੰਮ ਲਾ ਦੇ। ਅਬ ਕਲੂ ਆਇਓ ਰੇ ਇਕ ਨਾਮ ਬੋਵੋ ਬੋਵੋ। ਆਪਣੇ ਨਾਮ ਨੂੰ ਜਪਣ ਦੇ ਲਈ, ਨਾਮ ਨੂੰ ਸੁਣਨ ਦੇ ਲਈ, ਨਾਮ ਨੂੰ ਜਾਣਨ ਦੇ ਲਈ, ਨਾਮ ਨੂੰ ਵੰਡਣ ਦੇ ਲਈ ਇਸ ਕੰਮ ਲਾ ਦੇ, ਕੰਮ ਵੀ ਵਧੀਆ। ਧਿਆਨ ਦੇਣਾ। ਚਲੋ, ਇੱਕ ਤੇ ਉਹ ਨੇ ਨਾ ਜਿਹੜੇ ਬੜੇ ਦਿਨ ਰਾਤ ਲੱਗੇ ਰਹਿੰਦੇ ਨੇ, ਇੱਕ ਰਿਟਾਇਰ ਹੋ ਗਏ, ਰਿਟਾਇਰ। ਗੌਰਮੈਂਟ ਕਹਿੰਦੀ 58, 60 ਸਾਲ ਹੁਣ ਭਾਈ ਰਿਟਾਇਰ ਕਰਤਾ, ਹੁਣ ਰਿਟਾਇਰ ਕਰਕੇ ਹੁਣ ਕੀ ਕਰਨਾ ਜੀ? ਹੋਰ ਨਾ ਕੋਈ ਝਮੇਲਾ ਖੜ੍ਹਾ ਕਰ ਲੈਣਾ, ਖਿਮਾ ਕਰਨਾ। ਹੁਣ ਤੇ ਸ਼ੁਕਰ ਹੈ ਜਿਨ੍ਹਾਂ ਨੂੰ ਰਿਟਾਇਰਮੈਂਟ ਰੱਬ ਨੇ ਦਿੱਤੀ ਹੈ, ਸਾਰਿਆਂ ਨੂੰ ਰਿਟਾਇਰਮੈਂਟ ਨਹੀਂ ਮਿਲਦੀ। ਜੇ ਮਿਲ ਗਈ ਹੈ ਤੇ ਰੱਜ ਰੱਜ ਰੱਬ ਦਾ ਸ਼ੁਕਰਾਨਾ, ਨਿਤਨੇਮ ਪੱਕਾ, ਦਰਸ਼ਨ ਪੱਕੇ, ਸੰਗਤ ਚੰਗੀ ਪੱਕੀ, ਬਸ ਇਹ ਲਾਹਾ ਲੈ ਲਈਏ, ਫਿਰ ਜੀਵਨ ਸਫਲ ਹੈ, ਆਨੰਦ ਹੈ ਫਿਰ। ਸੋ ਗੁਰੂ ਸਾਹਿਬ ਮਿਹਰ ਕਰਨ। ਬਾਕੀ ਆਪਾਂ ਸ਼ਲੋਕ ਕੱਲ੍ਹ ਨੂੰ ਸ਼ੁਰੂ ਕਰਾਂਗੇ, ਸਮਾਂ ਹੋ ਗਿਆ, ਕਿਉਂਕਿ ਇਦਾਂ ਦਾ ਫਿਰ ਰਸ ਕਈ ਵਾਰ ਬਣ ਜਾਂਦਾ ਹੈ ਤੇ ਉਹਦੇ ਵਿੱਚ ਫਿਰ ਕੋਈ ਲਿਮਟ ਨਹੀਂ ਰਹਿੰਦੀ ਵੀ ਹੁਣ ਰੁਕ ਜਾਈਏ, ਆਹ ਕਰੀਏ, ਇਦਾਂ ਹੀ ਹੈ। ਫਿਰ ਜਦੋਂ ਮਹਾਰਾਜ ਬਖਸ਼ਿਸ਼ ਕਰਦਾ ਤੇ ਫਿਰ ਜਿੱਦਣ ਨੂੰ ਮਹਾਰਾਜ ਭੇਜ ਦਿੰਦਾ, ਉਦੋਂ ਨੂੰ ਜਾਣਾ ਪੈਂਦਾ। ਸੋ ਕੱਲ੍ਹ ਆਪਾਂ ਸ਼ਲੋਕ ਪੜ੍ਹਾਂਗੇ, ਹਉ ਵਿੱਚ ਆਇਆ, ਹਉ ਵਿੱਚ ਗਿਆ ਤੇ ਹਉ ਵਿੱਚ ਜੰਮਿਆ, ਹਉ ਵਿੱਚ ਮੂਆ। ਬਹੁਤ ਤਕੜੀ ਵਿਚਾਰ ਹੈ, ਬੜੀ ਵੱਡੀ ਇਹਦੇ ਵਿੱਚ ਬਖਸ਼ਿਸ਼ ਮਿਲਣੀ ਹੈ ਤੇ ਸਾਨੂੰ ਝੰਜੋੜਨਾ ਬੜਾ, ਸਾਰਿਆਂ ਨੂੰ ਐਨ ਕਲੀਨ ਕਰ ਦੇਣਾ ਮਹਾਰਾਜ ਨੇ ਵੀ ਕਿਹੜਾ ਕਿਹੜਾ ਹੰਕਾਰ ਦੇ ਵਿੱਚ ਹੈ। ਠੀਕ ਹੈ ਜੀ, ਨਾਮ ਜਪਣ ਵਾਲਾ ਵੀ ਕਿਧਰੇ ਤਾਂ ਨਹੀਂ। ਆਪਾਂ ਅਮੀਰਾਂ ਨੂੰ ਤੇ ਤਾਕਤ ਵਾਲਿਆਂ ਨੂੰ ਤੇ ਹੰਕਾਰੀ ਕਹਿ ਦਿੰਦੇ, ਕਿਤੇ ਸੇਵਾ ਕਰਨ ਵਾਲਾ ਵੀ ਤਾਂ ਨਹੀਂ ਇਸ ਕੈਟਾਗਰੀ ਦੇ ਵਿੱਚ। ਇਹ ਮਹਾਰਾਜ ਤੋਂ ਪੁੱਛਾਂਗੇ ਇਸ ਪੰਕਤੀ ਵਿੱਚ, ਫਿਰ ਮਹਾਰਾਜ ਦੱਸਣਗੇ ਵੀ ਤੁਸੀਂ ਹੈ ਜਾਂ ਨਹੀਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਜੋ ਮਹਾਰਾਜ ਜੀ ਨੇ ਸ਼ਬਦ ਦੀ ਵਿਚਾਰ ਸਾਨੂੰ ਮਤਲਬ ਦਿੱਤੀ ਹੈ, ਇਹਦਾ ਭਾਵ ਅਰਥ ਸਾਡੇ ਸਭ ਦੇ ਹਿਰਦਿਆਂ ਵਿੱਚ ਵਸੇ। ਮਹਾਰਾਜ, ਖਿਨ ਖਿਨ ਭੁੱਲਣਹਾਰਾ, ਸਾਨੂੰ ਬਖਸ਼ ਲਓ, ਸਭ ਦੇ ਕਾਰਜ ਰਾਸ ਕਰਨੇ, ਵਿਘਨਾਂ ਰੁਕਾਵਟਾਂ ਨੂੰ ਮਹਾਰਾਜ ਸਾਫ਼ ਕਰ ਦਿਓ, ਦੂਰ ਕਰ ਦਿਓ, ਮੰਜ਼ਿਲ ਵੱਲ ਵਧੀਏ, ਐਸੀ ਕਿਰਪਾ ਕਰ ਦਿਓ। ਸਭ ਦੇ ਬੱਚਿਆਂ ਨੂੰ ਚੜ੍ਹਦੀਆਂ ਕਲਾਂ, ਗੁਰਮਤਿ, ਗੁਰਸਿੱਖੀ, ਤੰਦਰੁਸਤੀਆਂ, ਪਰਿਵਾਰਾਂ ਵਿੱਚ ਏਕਤਾ, ਇਤਫਾਕ, ਬੁਰੇ ਦਾ ਵੀ ਮਹਾਰਾਜ ਭਲਾ ਕਰੋ, ਸਭ ਨੂੰ ਪ੍ਰੇਰ ਕੇ ਆਪਣੇ ਚਰਨਾਂ ਵਿੱਚ ਲਿਆਓ। ਆਪ ਜੀ ਨੇ ਗੁਰਬਾਣੀ ਕਥਾ ਦਾ, ਵਿਚਾਰਾਂ ਦਾ ਬੇਅੰਤ ਸਤਿਕਾਰ ਕੀਤਾ, ਮਾਇਆ ਭੇਟ ਕੀਤੀ, ਮਹਾਰਾਜ ਸਭ ਦੀ ਤਿਲ ਤਿਲ ਭੇਟ ਕੀਤੀ, ਸੇਵਾ ਲੇਖੇ ਵਿੱਚ ਲਾਏ, ਕਮਾਈਆਂ ਵਿੱਚ ਬਰਕਤਾਂ ਤੇ ਵਾਧੇ ਪਾਏ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।